ਅੱਜ ਅਸੀਂ ਹਲਕਾ rajasansi ਦੇ ਕੁਸੂਪੁਰ ਪਿੰਡ ਤੇ ਵਰਿਆਂ ਪਿੰਡ ਦੇ ਵਿੱਚ ਜਿਹੜੀ ਸੱਕੀ ਵਗ ਰਹੀ ਹੈ, ਜਿਹੜੀ ਆ ਰਹੀ ਆ ਡੇਰਾ ਬਾਬਾ ਨਾਨਕ ਤੋਂ ਹੋ ਕੇ, ਇਹ ਸੱਕੀ ਪੁਲ ਤੇ ਖੜੇ ਆ। ਸਾਨੂੰ ਇਸ ਸੱਕੀ ਪੁਲ ਦਾ ਬਹੁਤ ਡਰ ਆ, ਪਰ ਮੈਂ ਧੰਨਵਾਦੀ ਆ ਆਪਣੇ ਸਾਰੇ ਤੱਲਿਆਂ ਵਾਲੇ ਸਰਪੰਚ ਸਾਹਿਬ ਦਾ, ਸਰਕਲ ਪ੍ਰਧਾਨਾਂ ਦਾ, ਸਮੁੱਚੀ ਟੀਮ ਦਾ ਕਿ ਸਾਰਿਆਂ ਨੇ ਇੱਥੇ ਰਾਤ ਦਿਨ ਤੰਬੂ ਲਾ ਕੇ ਬੈਠੇ ਆ ਤੇ ਬੋਰੀਆਂ ਭਰ ਕੇ ਮਿੱਟੀ ਦੀਆਂ ਸਾਈਡਾਂ ਤੇ ਲਾਈਆਂ ਵੀ ਕੋਈ ਪਾਣੀ ਜਿਹੜਾ ਕ੍ਰਾਸ ਨਾ ਹੋਵੇ, ਸਿੱਧਾ ਸੱਕੀ 'ਚ ਰਹਿ ਕੇ ਹੀ ਅਗਲੇ ਪਾਸੇ ਜਾਵੇ। ਅੱਜ ਉੱਤਰ ਇੰਦਰ ਦੇਵਤਾ ਵੀ ਪੂਰਾ 95% ਜਿਹੜੀ ਬਰਸਾਤ ਉਹ ਹੋ ਰਹੀ ਆ ਤੇ ਗੁਰੂ ਸਾਹਿਬ ਦੀ ਕਿਰਪਾ ਕਰਨ ਇਨਸਾਨ ਤੇ ਅਸੀਂ ਸਾਰੇ ਮਿਹਨਤਾਂ ਕਰ ਰਹੇ ਹਾਂ, ਪਰ ਮੈਂ ਕਹਿੰਦਾ ਜੇ ਕੁਦਰਤ ਕਰੋਪ ਹੋਈ ਆ ਤੇ ਰੱਬ ਵੀ ਥੱਲੇ ਆ ਕੇ ਵਸਣ ਡਿਆ। ਜੋ ਹਿਸਾਬ ਮੈਂ ਵੇਖ ਰਿਹਾ ਸਿੱਖ ਸੰਪਰਦਾਵਾਂ ਦਾ, ਮੇਰੇ ਨਾਲ ਮੇਰੇ ਬਹੁਤ ਸਤਿਕਾਰਯੋਗ ਭਿੱਟੀਵੱਟ ਸਾਹਿਬ, ਸ਼੍ਰੋਮਣੀ ਕਮੇਟੀ ਮੈਂਬਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਸੰਸਥਾ, ਉਹ ਹਰ ਪੱਖੋਂ ਹਰ ਜੋ ਇਹਨਾਂ ਨੂੰ ਬੇਨਤੀ ਕਰੀਦੀ ਉਹ ਸਾਨੂੰ ਹਰ ਚੀਜ਼ ਮੁਹੱਈਆ ਕਰਾ ਰਹੀ ਆ। ਮੇਰੇ ਮਾਤਾ ਜੀ ਵੀ ਸ਼੍ਰੋਮਣੀ ਕਮੇਟੀ ਮੈਂਬਰ ਬੀਬੀ ਬਲਵਿੰਦਰ ਕੌਰ ਲੋਪੋਕੇ ਭਿੱਟੀਵੱਟ ਸਾਹਿਬ, ਸਿੱਖ ਸੰਸਥਾਵਾਂ, ਗੁਰੂ ਕੇ ਬਾਗ ਵਾਲੇ, ਹਰ ਨੌਜਵਾਨ NGOs, ਪਿੰਡਾਂ ਦੇ ਵਿੱਚ ਸੰਗਤਾਂ ਪੈਸੇ ਇਕੱਠੇ ਆਪ ਗਰਾਈ ਕਰਕੇ ਉਹ ਵੀ ਲੰਗਰ ਪਕਾ ਕੇ ਪਿੰਡਾਂ 'ਚ ਮੁਹੱਈਆ ਕਰਾ ਰਹੇ ਆ। ਜੋ ਚੀਜ਼ਾਂ ਤਰਪਾਲਾਂ ਚਾਹੀਦੀਆਂ ਨੇ, ਜੋ ਰਸਦ ਪਾਣੀ ਚਾਹੀਦਾ, ਉਹ ਅਸੀਂ ਮੁਹੱਈਆ ਕਰਾ ਰਹੇ ਹਾਂ। ਸੋ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਤਗੜੇ ਹੋ ਕੇ ਪ੍ਰਸ਼ਾਸਨ ਨੂੰ ਹਿਲਜੁਲ ਕਰੋ, ਜਿੱਥੇ ਬੋਟਸ ਚਾਹੀਦੀਆਂ ਨੇ, ਜਿੱਥੇ ਮੱਛਰਦਾਨੀਆਂ ਚਾਹੀਦੀਆਂ ਨੇ, ਜਿੱਥੇ ਮੈਡੀਕਲ ਕੈਂਪ ਚਾਹੀਦੇ ਨੇ, ਉੱਥੇ ਵੀ ਉਹ ਪਹੁੰਚਾਉਣ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜੀ ਔਖੀ ਘੜੀ ਦੇ ਵਿੱਚ ਸਾਰੀਆਂ ਪਾਰਟੀਬਾਜ਼ੀ ਤੋਂ ਉੱਠ ਕੇ ਆਪਾਂ ਇਕੱਠੇ ਹੋ ਕੇ ਇੱਕ ਧਰਨਾ ਕਰੀਏ, ਧਈਆ ਕਰੀਏ ਕਿ ਆਪਾਂ ਅੱਜ ਸਮੇਂ ਦੀ ਲੋੜ ਹੈ ਇਕੱਠੇ ਹੋਣ ਦੀ, ਪੰਜਾਬੀਆਂ ਨੂੰ ਇਕੱਠੇ ਹੋ ਕੇ ਇਸ ਮੁਸ਼ਕਲ ਦੀ ਘੜੀ ਚੋਂ ਨਿਕਲਣ ਦੀ ਕੋਸ਼ਿਸ਼ ਕਰੀਏ। ਮੈਂ ਇੰਨੀਆਂ ਗੱਲਾਂ ਕਹਿੰਦਾ ਕਿ ਮੈਂ ਤਾਂ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।